ਤੇ ਪੱਕੇ ਕੀ ਹੁੰਦਾ ਹੈ। Thank you, ਧੰਨਵਾਦ
ਬਹੁਤ ਬਹੁਤ ਧੰਨਵਾਦ।
ਬਹੁਤ ਮਿਹਨਤ ਕੀਤੀ, ਬਹੁਤ ਮਿਹਨਤ ਕੀਤੀ, ਹਾਰ ਕੇ ਕੰਟਰੈਕਟ ਨੂੰ ਛੱਡ ਕੇ ਦੁਬਾਰਾ ਸਾਨੂੰ ਇਸ ਨਵੇਂ ਤੋਂ ਸ਼ੁਰੂਆਤ ਕਰਨੀ ਪਈ। 18 ਸਾਲ ਜਿਵੇਂ ਇੱਦਾਂ ਲੱਗਿਆ ਵਿਆਹ ਕੇ ਆਏ ਸੀ ਇਸ ਮਹਿਕਮੇ ਦੇ ਵਿੱਚ, ਪੂਰਾ ਆਪਣਾ ਤਨ ਮਨ ਧਨ ਨਾਲ ਇਸ ਮਹਿਕਮੇ ਨੂੰ ਦਿੱਤਾ, ਪਰ 18 ਸਾਲ ਬਾਅਦ ਦੁਬਾਰਾ ਤੋਂ ਆਪਣੇ ਪੇਕੇ ਆ ਕੇ ਨਵੇਂ ਘਰ ਦੀ ਜਿਵੇਂ ਸ਼ੁਰੂਆਤ ਕਰੀ ਦੀ, ਉਹ ਅੱਜ ਤੋਂ ਸ਼ੁਰੂ ਕਰਾਂਗੇ ਸਰ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਬਹੁਤ ਵਧਾਈਆਂ ਤੁਹਾਨੂੰ।
Thank you, thank you madam,
ਸਰ, ਜਿਹੜੀਆਂ ਸਾਡੀਆਂ ਕੁੜੀਆਂ ਐਨਐਚਐਮ ਦੀਆਂ ਰਹਿ ਗਈਆਂ ਨਾ, ਕਿਰਪਾ ਕਰਕੇ ਉਹਨਾਂ ਨੂੰ ਵੀ ਕਿਸੇ
ਨਹੀਂ, ਕਰਾਂਗੇ, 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 ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ।
Thank you. ਹੁਣ ਮੈਂ ਬੇਨਤੀ ਕਰਾਂਗਾ ਅੱਜ ਦੇ ਮੁੱਖ ਮਹਿਮਾਨ ਡਾਕਟਰ ਬਲਬੀਰ ਸਿੰਘ ਜੀ, ਮਾਨਯੋਗ ਸਿਹਤ ਮੰਤਰੀ ਪੰਜਾਬ, ਕਿ ਉਹ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਮੇਰੇ ਮਹਿਕਮੇ ਦੇ ਪ੍ਰਿੰਸੀਪਲ ਸਕੱਤਰ ਕੁਮਾਰ ਰਾਹੁਲ ਜੀ, ਡਾਕਟਰ ਹਤਿੰਦਰ ਜੀ, ਡਾਕਟਰ ਜਸਮਿੰਦਰ ਸਾਡੇ ਡਾਇਰੈਕਟਰ ਫੈਮਿਲੀ ਵੈਲਫੇਅਰ ਔਰ ਡਾਕਟਰ ਸੁਮਨ ਬਾਲੀ ਜੀ, ਡਾਇਰੈਕਟਰ ESI। ਇਹ ਵੀ ਵੈਸੇ it's a golden time ਕਿ ਸਾਡੇ ਜਿਹੜਾ ਆਲ ਜਿੰਨੇ ਸਾਰੇ ਪਾਇਲਟ ਹੈਗੇ ਆ ਡਿਪਾਰਟਮੈਂਟ ਦੇ, ਸਾਰੇ ਲੇਡੀਜ਼ ਹੈਗੇ ਆ। It's being led by ladies and they are very compassionate. ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਤਾਂ ਸੰਭਵ ਹੋ ਸਕਿਆ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਜੋ ਵਿਜ਼ਨ ਹੈ ਔਰ ਜੋ ਸਾਡੇ ਇਸ ਜਿਹੜੀ ਪਾਰਟੀ ਦਾ, ਆਮ ਆਦਮੀ ਪਾਰਟੀ ਦੇ ਜਿਹੜੇ ਮੋਢੀ ਆ, ਬਾਨੀ ਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਜੋ ਇਹਨਾਂ ਦੋਨਾਂ ਦੀ ਭਰਾਵਾਂ ਦੀ ਜੋ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਕਿ ਜਿਹੜੀਆਂ ਤੁਸੀਂ ਇਲੈਕਸ਼ਨ ਲੜਨੀ ਆ ਜਾਂ ਜਿਹੜਾ ਤੁਸੀਂ ਕੰਮ ਕਰਨਾ, ਉਹ ਸਿਹਤ, ਸਿੱਖਿਆ, ਰੁਜ਼ਗਾਰ, ਇਹ ਤਿੰਨ ਜਿਹੜੀਆਂ ਪ੍ਰਾਇੋਰਟੀ ਲੈ ਕੇ ਚੱਲੇ ਆ। ਉਹਦੇ ਵਿੱਚ ਸਿੱਖਿਆ ਕ੍ਰਾਂਤੀ, ਜਿਹਦੇ ਚ ਦਿੱਲੀ ਦੇ ਵਿੱਚੋਂ ਸ਼ੁਰੂ ਹੋਈ, ਸ਼੍ਰੀ ਮਨੀਸ਼ ਸਿਸੋਦੀਆ ਜੀ ਨੇ ਨਵੇਂ ਕਨਸੈਪਟ ਲੈ ਕੇ ਆਂਦੇ। ਅਰਵਿੰਦ ਕੇਜਰੀਵਾਲ ਜੀ ਨੇ ਪ੍ਰਾਇਮਰੀ ਕੇਅਰ ਦੇ ਵਿੱਚ ਆਮ ਆਦਮੀ ਕਲੀਨਿਕ ਔਰ ਸੀਐਮ ਦੀ ਯੋਗਸ਼ਾਲਾ, ਸੈਕੰਡਰੀ ਕੇਅਰ ਦੇ ਵਿੱਚ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ, ਜਿਹੜੇ ਐਮਸੀਐਚ ਸੈਂਟਰ ਬਣਾਉਣਾ। ਔਰ ਬੜੀ ਦੇਰ ਬਾਅਦ ਹੋ ਰਿਹਾ ਕਿ ਮੈਨੂੰ ਲੱਗਦਾ ਕਿ 2004 ਦੇ ਵਿੱਚ ਜਿਹੜੀ ਸੀ ਉਹ ਓਲਡ ਏਜ, ਜਿਹੜੀ ਓਲਡ ਪੈਨਸ਼ਨ ਵੀ ਸੀ, ਜਿਹੜਾ ਪੈਨਸ਼ਨ ਸਕੀਮ ਬੰਦ ਕਰਤੀ। ਔਰ ਮੰਨ ਲਓ ਜਿੱਥੇ ਤੱਕ ਮੈਨੂੰ ਯਾਦ ਆ, ਜਿਵੇਂ ਦੱਸ ਰਹੀ ਸੀ ਬੇਟੀ ਕਿ 18 ਸਾਲ ਤੋਂ ਇਹੀ ਹਾਲ ਗੈਸਟ ਫੈਕਲਟੀ ਟੀਚਰਸ ਦਾ ਸੀ ਔਰ ਇਹੀ ਹਾਲ ਜਿਹੜਾ ਉਹ ਆਪਣੇ ਹੈਲਥ ਵਰਕਰਸ ਦਾ ਸੀ, ਜਿੰਨੇ ਵੀ ਆਪਣੇ ਸਾਰੇ ਕੈਟਾਗਰੀਜ਼ ਦਾ ਹੀ। ਜਾਂ ਤਾਂ EMPLOYEES ਰੱਖੇ ਨਹੀਂ, ਇੱਕ ਤਾਂ ਅਨਐਮਪਲੋਇਮੈਂਟ ਸੀ, ਉਹਦੇ ਕਰਕੇ ਜੋ ਬੱਚਾ ਦੱਸ ਰਿਹਾ ਸੀਗਾ ਕਿ ਬਾਹਰ ਜਾਣ ਦੀ ਸੋਚਦੇ ਸੀ, ਦੇਸ਼ ਨੂੰ ਛੱਡ ਕੇ ਭੱਜ ਰਹੇ ਸੀ ਪਲੱਸ 2 ਕਰਕੇ। ਇਹ ਮੁੱਖ ਮੰਤਰੀ ਸਾਹਿਬ ਦੀ ਸੋਚ ਸੀ ਕਿ ਸਾਡੇ ਬੱਚੇ ਬਾਹਰ ਜਾ ਕੇ ਪੜ੍ਹਨ ਵਾਸਤੇ ਵੀ ਕਿਉਂ ਜਾਣ ਔਰ ਕੰਮ ਕਰਨ ਲਈ ਕਿਉਂ ਜਾਣ, ਇੱਥੇ ਹੀ ਕੰਮ ਦਿਆਂਗੇ ਉਹਨਾਂ ਨੂੰ। ਸੋ ਇਹ ਜਿਹੜੀ ਸਾਡੇ ਮਾਨ ਸਾਹਿਬ ਦੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸੋਚ ਹੈ।
ਉਹਦਾ ਨਤੀਜਾ ਹੈ ਕਿ ਅੱਜ ਤੁਸੀਂ ਜਿਹੜੇ ਹੈਗੇ ਆ, ਜਿਹੜੇ ਬਹੁਤ ਸਾਰੇ ਜਿਹੜੀਆਂ ਲੜਕੀਆਂ, ਜਿਹਨੂੰ ਅਸੀਂ MPHW female ਕਹਿੰਦੇ ਅੱਜ ਕੱਲ੍ਹ ANMs, ਔਰ ਮੇਰੇ ਖਿਆਲ ਜਿਹੜੇ ਆਪਥੈਲਮਿਕ ਆਫੀਸਰ, ਇਹਨਾਂ ਦੀ recruitment he, if I remember it correctly, 15-20 ਸਾਲ ਬਾਅਦ ਹੋ ਰਹੀ ਹੈ ਔਰ ਇਹ ਕੋਰਸ ਵੀ ਬੰਦ ਕਰ ਚੁੱਕੇ ਹਾਂ ਆਪਾਂ। ਇਸੇ ਤਰ੍ਹਾਂ ਲੈਬੋਰਟਰੀ ਟੈਕਨੀਸ਼ੀਅਨਸ, ਜਿੰਨੇ ਬਾਕੀ ਦੇ ਵੀ ਪੈਰਾਮੈਡਿਕਸ ਹੈਗੇ ਆ, ਬਹੁਤ ਸਾਰੇ ਕੋਰਸਸ ਅਸੀਂ ਨਵੇਂ ਸ਼ੁਰੂ ਕਰਨ ਜਾ ਰਹੇ ਹਾਂ। ਤੇ ਮੈਂ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਉਹਨਾਂ ਨੇ ਖੁਦ ਆਉਣਾ ਸੀਗਾ, ਬਟ ਉਹਨਾਂ ਦੇ ਦਫ਼ਤਰ ਦੀਆਂ ਕੁਝ ਮਜਬੂਰੀਆਂ ਹੁੰਦੀਆਂ, ਉਹਨਾਂ ਨੂੰ ਕੋਈ ਐਮਰਜੈਂਸੀ ਮੀਟਿੰਗ ਆ ਗਈ। ਹਮੇਸ਼ਾ ਆਪ ਆਉਂਦੇ ਆ। ਤੇ ਸਾਡੀ ਕੋਸ਼ਿਸ਼ ਸੀ ਔਰ ਇਹਦੇ ਵਿੱਚ ਸਾਡੇ 982 ਸੀ। ਅੱਜ ਅਸੀਂ ਜਿਹੜੇ ਹੈਗੇ ਆ, ਥੋੜ੍ਹੇ ਜਿਹੇ ਜਿਹੜੇ ਰਹਿੰਦੇ ਆ ਬਾਕੀ ਦੇ 400 450, ਸੋ ਮੈਂ ਉਹਨਾਂ ਨੂੰ ਵੀ ਰੀਅਸ਼ੋਰ ਕਰਦਾ ਕਿ ਉਹਦੇ 'ਚ ਜਿਹੜੇ ਅਸੀਂ ਜਿੰਨਿਆਂ ਦੀ ਵੈਰੀਫਿਕੇਸ਼ਨ ਹੋ ਗਈ ਸੀ, ਉਹਨਾਂ ਨੂੰ ਅੱਜ ਦੇ ਰਹੇ ਆ। ਬਾਕੀ ਦੇ ਵੀ ਪੈਨਿਕ ਨਾ ਕਰਨ, ਉਹ ਸੋਚਦੇ ਹੋਣਗੇ ਵੀ ਅਸੀਂ ਕਿਤੇ ਰਹਿ ਨਾ ਜਾਈਏ। ਉਹਨਾਂ ਦਾ ਵੀ ਕਰਾਂਗੇ, ਬਹੁਤ ਜਲਦੀ ਕਰਾਂਗੇ, ਸਾਡਾ ਜਿਹੜਾ ਸਟਾਫ ਕਰੇਗਾ। ਇਸ ਤੋਂ ਸਿਵਾਏ ਵੀ ਜਿਹੜੇ ਬਾਕੀ ਦੇ ਆ, ਚਾਹੇ ਸਾਡੇ ਆਸ਼ਾ ਵਰਕਰਸ ਆ, ਜਿਹੜੇ ਮੁੱਢਲੇ ਪਿੰਡ ਦੇ ਵਿੱਚ ਰਹਿ ਕੇ ਜਿਹੜੇ ਸੇਵਾ ਕਰਦੇ ਆ, ਔਰ ਜਿਹੜੇ MPHW female ਹੈ, ਜਾਂ ਤੁਸੀਂ ਜਿਹੜੇ ਸਾਰੇ ਆ, ਤੁਸੀਂ ਮੁੱਢਲੀ ਕੜੀ ਹੋ ਜਿਨ੍ਹਾਂ ਨੇ ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰਨੀ ਆ। ਅਪਥੈਲਮਿਕ ਜਿਹੜੇ ਆਫੀਸਰਸ ਆ, ਇਹਦੇ ਨਾਂ ਦੇ ਨਾਲ ਜਦੋਂ ਆਫੀਸਰ ਲੱਗ ਗਿਆ ਹੋਇਆ ਨਾ ਜੀ, ਲਗਾ ਜ਼ਰੂਰ ਲਈਓ, ਬਟ ਆਪਣੇ ਆਪ ਨੂੰ ਅਫਸਰ ਨਾ ਸਮਝਣ ਲੱਗ ਜਿਓ ਪਹਿਲੇ ਦਿਨ ਤੋਂ ਵੀ, ਮਤਲਬ ਕਾਲਰ ਦੇ ਵਿੱਚ ਕਿਸੇ ਨਾਲ ਗੱਲ ਨਹੀਂ ਕਰਨੀ। ਸੋ ਤੁਸੀਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਖਾਸ ਕਰਕੇ ਜਿਹੜੀਆਂ ਲੜਕੀਆਂ ਹੈਗੀਆਂ, ਕਿ ਜਿਹੜੇ MPHW female ਆ, ਪੰਜਾਬ ਦੇ ਵਿੱਚ ਮੈਟਰਨਲ ਮੋਰਟੈਲਿਟੀ ਰੇਟ ਬਹੁਤ ਹਾਈ ਹੈ ਅਜੇ ਵੀ, 104, ਹਾਂਜੀ, 105, 105 ਹੈ, ਵਿਚ is very high, ਔਰ ਉਹ ਮਿਲੇਨੀਅਮ ਗੋਲਸ ਦੇ ਵਿੱਚ ਆਪਾਂ ਅਜੇ ਨਹੀਂ ਆਏ। ਸੋ ਤੁਹਾਡਾ ਕੀ ਰੋਲ ਹੋਏਗਾ ਉਹਦੇ ਵਿੱਚ, ਲੋਕਾਂ ਦੇ ਵਿੱਚ? ਔਰ ਖਾਸ ਕਰਕੇ ਤੁਸੀਂ ਆਪ ਵੀ ਅਜੇ ਕੁੜੀਆਂ ਹੋ ਔਰ ਜਿਹੜੀਆਂ ਯੰਗ ਗਰਲਸ ਹੈਗੀਆਂ, ਤੁਹਾਡੀਆਂ ਛੋਟੀਆਂ ਭੈਣਾਂ ਵਰਗੀਆਂ ਹੈਗੀਆਂ ਜਿਹੜੀਆਂ, ਉਹਨਾਂ ਦੇ ਵਿੱਚ ਉਹਨਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਆ ਅਨੀਮੀਆ ਡਿਟੈਕਟ ਕਰਨਾ, ਔਰ ਤੁਹਾਡੇ ਕੋਲ ਸਾਰੇ ਇਕਵਿਪਮੈਂਟ ਤੁਹਾਨੂੰ ਅਸੀਂ ਅਵੇਲੇਬਲ ਦਿਆਂਗੇ, ਸਾਰੀਆਂ ਮੈਡੀਸਿਨਸ। ਇਹ ਪਹਿਲੀ ਸਰਕਾਰ ਹੈ ਜਿਹਨੇ ਕਿ ਮੁਹੱਲਾ ਕਲੀਨਿਕ ਦਾ ਜਿਹੜਾ ਕਨਸੈਪਟ ਹੈ, ਉਹਦੇ ਵਿੱਚ 80 ਦਵਾਈਆਂ ਔਰ 38 ਡਾਇਗਨੋਸਟਿਕ ਟੈਸਟ, ਔਰ ਉਹ ਤਕਰੀਬਨ ਤਕਰੀਬਨ ਬਣੇ ਹੋਏ ਆ, ਤੁਸੀਂ ਉਹਨਾਂ ਦੀ ਸਰਵਿਸਿਜ਼ ਲੈ ਸਕਦੇ ਹੋ ਤੁਸੀਂ। ਇਸ ਤੋਂ ਸਿਵਾਏ ਤੁਹਾਡੇ 3000 ਦੇ ਕਰੀਬ ਜਿਹੜੇ CHOs, ਉਹ ਵੀ ਹੈਗੇ ਆ ਸੈਂਟਰ, ਉਹਨਾਂ ਕੋਲ ਵੀ HB ਉਹ ਤਾਂ ਟੈਸਟ ਕਰਦੇ ਆ। ਉਹ ਜਿਹੜੀਆਂ ਹਾਈ ਰਿਸਕ ਪ੍ਰੈਗਨੈਂਸੀਜ਼ ਆ, ਉਹ ਤੁਸੀਂ ਤੁਹਾਡੇ ਵਿੱਚ ਉਹ ਕੈਪੇਬਿਲਿਟੀ ਹੋਣੀ ਚਾਹੀਦੀ ਆ ਕਿ ਤੁਸੀਂ ਉਹ ਕਰਨੀਆਂ ਹੈਗੀਆਂ, ਉਹਨਾਂ ਦੀ ਅਰਲੀ ਡਿਟੈਕਸ਼ਨ ਤੇ ਉਹਨਾਂ ਨੂੰ ਉਹਨਾਂ ਦਾ ਸਾਰਾ ਮੈਨੇਜਮੈਂਟ, ਪਲੱਸ ਮੇਕ ਸ਼ੋਰ ਕਿ ਉਹਨਾਂ ਦੀ ਡਿਲੀਵਰੀ ਜਿਹੜੀ ਹੈਗੀ ਆ ਘੱਟੋ ਘੱਟ ਡਿਸਟ੍ਰਿਕਟ ਹਸਪੀਟਲ, ਜਿੱਥੇ ਗਾਇਨੋਕੋਲੋਜਿਸਟ, ਪੀਡੀਆਟ੍ਰੀਸ਼ੀਅਨ ਸਾਰੇ ਹੋਣ। ਸੋ ਮੈਟਰਨਲ ਮੋਰਟੈਲਿਟੀ ਰੇਟ ਘਟਾਉਣ ਦੇ ਵਿੱਚ ਤੁਹਾਡਾ ਕੀ ਰੋਲ ਹੋਏਗਾ? ਤੇ ਮੈਂ ਉਮੀਦ ਕਰਦਾ ਕਿ ਤੁਸੀਂ ਆਪਣੀ ਜਿਹੜੀ ਇਹ ਵਾਲੀ ਜਿਹੜੀ ਜ਼ਿੰਮੇਵਾਰੀ ਆ, ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਆ, ਲੋਕਾਂ ਦੀ ਸਿਹਤ ਤੋਂ ਵੱਡੀ ਜ਼ਿੰਮੇਵਾਰੀ ਕੀ ਹੁੰਦੀ ਆ? ਤੇ ਲੇਕਿਨ ਇੱਕ ਗੱਲ ਮੈਂ ਹੋਰ ਜ਼ਰੂਰ ਕਹਿਣੀ ਚਾਹੂੰਗਾ ਕਿ ਮੈਂ ਜਦੋਂ PCM ਸ਼ੁਰੂ ਕੀਤੀ ਆ, ਜਿਹੜੀਆਂ ਮੇਰੇ ਨਾਲ ਉਸ ਵੇਲੇ ਲੜਕੀਆਂ ਸੀ, ਜਿਹੜੀਆਂ ANM ਸੀ ਜਾਂ ਆਸ਼ਾ ਵਰਕਰ ਸੀ, ਮੈਂ ਉਹਨਾਂ ਨੂੰ ਮੋਟੀਵੇਟ ਕੀਤਾ। ਆਸ਼ਾ ਵਰਕਰ ANM ਦਾ ਕੋਰਸ ਕਰ ਸਕਦੀ ਆ ਜਿਹੜੀ ਯੰਗ ਹੈਗੀ ਆ। ਯੰਗ ਅੱਜ ਕੱਲ੍ਹ ਕੋਈ ਜਿਹੜੀ 40 ਸਾਲ ਦੀ ਵੀ ਹੈਗੀ ਆ, ਉਹਨੇ ਪਲੱਸ 2 ਕੀਤੀ ਹੋਈ ਆ, ਉਹਨੂੰ ਚਾਹੀਦਾ ਕਿ ਉਹ ANM ਦਾ ਕੋਰਸ ਕਰੇ।
ANM ਨੂੰ ਚਾਹੀਦਾ ਕਿ ਉਹ ਜਦੋਂ ਉਹਦੀ 5 ਦੀ ਬੀਬਾ ਜੀ ਦੀ 18 ਸਾਲ ਦੀ ਹੋ ਗਈ ਆ, ਕਿ ਉਹ GNM ਦਾ ਕੋਰਸ ਕਰੇ। GNM ਨੂੰ ਚਾਹੀਦਾ ਕਿ ਉਹ ਆਪਣਾ BSc ਕਰੇ ਜਾਂ ਉਸ ਤੋਂ ਬਾਅਦ MSc ਕਰੇ। ਕੈਰੀਅਰ ਪ੍ਰੋਗਰੈਸ਼ਨ ਦੀ ਓਪਰਚੁਨਿਟੀਜ਼ ਵੀ ਤੁਹਾਨੂੰ ਅਸੀਂ ਦੇਵਾਂਗੇ। ਔਰ ਮੈਂ ਚਾਹੁੰਦਾ ਕਿ ਜਦੋਂ ਤੁਸੀਂ ਰਿਟਾਇਰ ਹੋ, ਤੁਸੀਂ ਐਜ਼ ਏ ਨਰਸਿੰਗ ਟਿਊਟਰ ਔਰ ਵਾਈਸ ਪ੍ਰਿੰਸੀਪਲ ਕਿਸੇ ਨਰਸਿੰਗ ਕਾਲਜ ਤੋਂ ਰਿਟਾਇਰ ਹੋ। ਓਪਰਚੁਨਿਟੀਜ਼ ਬਹੁਤ ਜ਼ਿਆਦਾ। ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਅਸੀਂ ਬਹੁਤ ਸਾਰੇ ਮੈਡੀਕਲ ਕਾਲਜ ਖੋਲ੍ਹਣ ਜਾ ਰਹੇ ਹਾਂ ਔਰ ਹੈਲਥ ਦੇ ਵਿੱਚ ਤਾਂ ਇੱਕ ਕਿਸਮ ਦੀ ਰੈਵੋਲੂਸ਼ਨ ਹੋ ਰਹੀ ਆ ਕਿ ਅਸੀਂ MCH centre ਜਿਹੜੇ ਸਾਡੇ 43 ਹੈਗੇ ਆ, ਮੇਰੇ ਖਿਆਲ 37 ਉਹਨਾਂ ਚੋਂ ਆਪਰੇਸ਼ਨਲ ਹੋ ਚੁੱਕੇ ਆ ਆਲਰੇਡੀ। ਸੋ ਮਿਡਵਾਈਫਰੀ ਦਾ ਕਰੋਗੇ ਤੁਸੀਂ। ਅੱਜ ਕੱਲ੍ਹ ਨਰਸਿੰਗ ਸਪੈਸ਼ਲਾਈਜ਼ਡ ਹੈ, ਜੇ ਡਾਇਲਸਿਸ ਕਰਨੀ ਆ, ਨਿਊਰੋ ਦੀ ਹੈ, ਮਤਲਬ ਕਾਰਡੀਅਕ ਦੀ ਹੈ, ਜਿਹੜੀ ਕ੍ਰਿਟੀਕਲ ਕੇਅਰ ਦੇ ਵਿੱਚ ਹੈ, ਉਹਦੇ ਚ ਤੁਸੀਂ ਪੈਲੀਏਟਿਵ ਕੇਅਰ ਦੇ ਵਿੱਚ ਹੈ। ਸੋ ਤੁਸੀਂ ਜ਼ਰੂਰ ਆਪਣਾ ਜਿਹੜਾ ਕੀਪ your mind open, ਦੇਖੋ ਦੁਨੀਆ ਦੇ ਵਿੱਚ ਕੀ ਹੋ ਰਿਹਾ, ਵਿਜ਼ਿਟ ਡਿਫਰੈਂਟ ਹਸਪੀਟਲ, ਜਦੋਂ ਤੁਹਾਨੂੰ ਮੌਕਾ ਮਿਲਦਾ ਸਟੱਡੀ ਕਰੋ, ਕੈਰੀਅਰ ਪ੍ਰੋਗਰੈਸ਼ਨ, ਤੁਸੀਂ ਸਪੈਸ਼ਲਾਈਜ਼ਡ ਨਰਸਿੰਗ ਕਰ ਸਕਦੇ ਹੋ। ਪੈਲੀਏਟਿਵ ਕੇਅਰ, ਜਿਵੇਂ ਕੋਈ ਪੇਸ਼ੈਂਟ ਟਰਮੀਨਲੀ ਸਿੱਕ ਹੈ, ਉਹਨਾਂ ਦੀ ਕੇਅਰ ਨੂੰ ਕਹਿੰਦੇ ਆ। ਓਲਡ ਏਜ ਵਾਸਤੇ ਜੈਰੀਐਟ੍ਰਿਕ ਕੇਅਰ ਹੈ। ਇਸੇ ਤਰ੍ਹਾਂ ਸਪੈਸ਼ਲਾਈਜ਼ਡ ਹੈ, ਜਿਸ ਤਰ੍ਹਾਂ ਮੈਡੀਸਨ ਦੇ ਵਿੱਚ ਜਿੰਨੀਆਂ ਸਪੈਸ਼ਲਟੀਜ਼ ਹੈਗੀਆਂ, ਨਰਸਿੰਗ ਦੇ ਵਿੱਚ ਵੀ ਹੈਗੀਆਂ। ਮੈਂ ਉਮੀਦ ਕਰਦਾ ਕਿ ਤੁਸੀਂ ਇੰਟਰ ਐਜ਼ ANM ਕਰ ਰਹੇ ਹੋ, so but you will retire as a nursing tutor or somebody like that, ਠੀਕ ਹੈ। ਇਸੇ ਤਰ੍ਹਾਂ ਬਾਕੀਆਂ ਵਾਸਤੇ ਵੀ ਤੁਸੀਂ ਜਦੋਂ ਆਪਾਂ ਕਰਦੇ ਆ ਕਿ ਹਿਊਮਨ ਡਿਵੈਲਪਮੈਂਟ ਦੇ ਵਿੱਚ, ਉਹਦੇ 'ਚ ਸਭ ਤੋਂ ਜ਼ਿਆਦਾ ਬੱਚਿਆਂ ਦੇ ਵਿੱਚ ਤੁਸੀਂ ਦੋ ਸ਼ਬਦ ਸੁਣਦੇ ਹੋਣੇ ਆ ਵੀ ਵੇਸਟਿੰਗ ਐਂਡ ਸਟੰਟਿੰਗ। ਇਹਦੇ 'ਚ ਕੁਛ ਨਹੀਂ ਕਰਨਾ, ਹਾਈਟ ਦੇਖਣੀ ਆ, weight ਦੇਖਣੀ ਆ, ਮਿਡ ਆਰਮ ਸਰਕਮਫਰੈਂਸ ਦੇਖਣਾ ਤੁਸੀਂ। ਇਨ ਐਡੀਸ਼ਨ ਤੁਸੀਂ ਵਿਜ਼ਨ ਦੇਖ ਸਕਦੇ ਹੋ, ਇਹ ਤਾਂ ਸਾਰੇ ਦੇਖ ਸਕਦੇ ਹੋ, ਮੈਡੀਕਲ ਪਰਸਨਲ ਹੋ ਤੁਸੀਂ, ਵਿਜ਼ਨ ਚੈੱਕ ਕਰ ਸਕਦੇ ਹੋ ਤੁਸੀਂ। ਉਹਦੇ ਨਾਲ ਗੋਇੰਗ ਬਿਯੋਂਡ ਤੁਸੀਂ ਬੱਚਿਆਂ ਦੇ ਵਿੱਚ ਜਾ ਕੇ ਉਹਨਾਂ ਦਾ weight ਦੇਖ ਲਿਆ, ਹਾਈਟ ਦੇਖ ਲਈ, ਉਹਨਾਂ ਦੀ ਵਿਜ਼ਨ ਚੈੱਕ ਕਰ ਲਈ, HB check ਕਰ ਲਿਆ ਬੱਚਿਆਂ ਦਾ। So you can make a difference. ਜਿਹੜੇ ਬੱਚੇ ਨੂੰ ਵਿਚਾਰੇ ਨੂੰ ਪਤਾ ਨਹੀਂ, ਉਹਦੀ ਗਰੋਥ ਨਹੀਂ ਹੋ ਰਹੀ, ਉਹਦੇ ਚ ਅਨੀਮੀਆ ਹੈਗਾ, ਉਹਨੂੰ ਕੋਈ ਹੋਰ ਕਾਰਨ ਹੈ, ਵਰਮਿੰਗ, ਉਹਦੇ ਚ ਡੀਵਰਮਿੰਗ ਕਰਨ ਦੀ ਲੋੜ ਹੈ। ਸੋ ਤੁਸੀਂ ਇਹ ਆਪਣੇ ਏਰੀਏ ਦੇ ਵਿੱਚ you can stand out, you can distinguish yourself. ਮੈਂ ਚਾਹੂੰਗਾ ਕਿ ਇਸ ਤਰ੍ਹਾਂ ਦਾ ਕੋਈ ਕੰਮ ਕਰੇ ਤੇ ਅਸੀਂ ਉਹਨਾਂ ਨੂੰ ਆਨਰ ਕਰੀਏ। ਡਰੱਗਸ ਦੀ ਪ੍ਰੋਬਲਮ ਹੈ ਪੰਜਾਬ ਦੇ ਵਿੱਚ, you are youth. ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਪੰਜਾਬ ਦੀ ਇਸ ਵੇਲੇ ਜਿਹੜੀ ਹੈਗੀ ਆ, ਉਹ ਮੈਂ ਕਹੂੰਗਾ ਦੁੱਖ ਦੀ ਰਗ ਜਿਹੜੀ ਹੈਗੀ ਆ, ਉਹ ਨਸ਼ੇ ਜਿਹੜੇ ਸਾਡੇ ਬੱਚੇ ਹੈਗੇ ਆ। ਸਾਡੇ ਕੋਲੇ ਬਹੁਤ ਸਾਰੇ de addiction centre, rehab centres ਹੈਗੇ ਆ। So you are the key person ਜਿਹੜੇ ਉਹਨਾਂ ਨੂੰ ਮੋਟੀਵੇਟ ਕਰਕੇ ਤੁਸੀਂ ਉਹਨਾਂ ਮਾਵਾਂ ਦੀਆਂ, ਉਹਨਾਂ ਭੈਣਾਂ ਦੀਆਂ, ਉਹਨਾਂ ਦੀਆਂ ਅਸੀਸਾਂ ਲਓਗੇ ਤੁਸੀਂ, ਜਿਨ੍ਹਾਂ ਦੇ ਇੱਕ ਬੱਚੇ ਨੂੰ ਤੁਸੀਂ ਨਸ਼ੇ ਚੋਂ ਬਾਹਰ ਕੱਢ ਦੋਗੇ। You only have to guide them and take them to de addiction centre ਜਿਹੜਾ ਗਵਰਨਮੈਂਟ ਦਾ ਹੈਗਾ। ਅਸੀਂ ਉਹਨਾਂ ਨੂੰ ਨਸ਼ਾ ਛੁਡਾ ਕੇ, ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ, ਕੋਈ ਲੋਨ ਦਵਾ ਕੇ, ਕੋਈ ਨਾ ਕੋਈ ਕੰਮ ਸ਼ੁਰੂ ਕਰਾ ਕੇ ਉਹਨਾਂ ਦੀ ਜ਼ਿੰਦਗੀ ਬਦਲਣਾ ਚਾਹੁੰਦੇ ਹਾਂ। But you are the eyes and ears of Bhagwant Mann government. So ਤੁਸੀਂ you are the brand ambassador of Bhagwant Mann. ਜਿਹੜਾ ਰੰਗਲਾ ਪੰਜਾਬ ਹੈ, ਉਹਦੇ ਅਸਲੀ ਬ੍ਰਾਂਡ ਐਂਬੈਸਡਰ ਤੁਸੀਂ ਹੋ। ਮਤਲਬ it depends on you.
ਸੋ ਮੈਂ ਉਮੀਦ ਕਰਦਾ ਕਿ ਜਿਸ ਮਿਸ਼ਨ ਨਾਲ ਤੁਹਾਡੇ ਮੁੱਖ ਮੰਤਰੀ ਸਾਹਿਬ, ਚਾਹੇ ਉਹ ਸਾਡਾ ਇਲੈਕਸ਼ਨ ਦਾ ਟਾਈਮ ਹੋਵੇ, he works about 18 hours a day. ਬਹੁਤ ਮਿਹਨਤ ਕਰਦੇ ਆ ਜੀ ਸਵੇਰ ਤੋਂ, ਮਤਲਬ ਸਵੇਰੇ 6 ਵਜੇ ਅਣਥੱਕ ਵਰਕਰ ਆ। ਮੇਰੇ ਨਾਲ ਉਹਨਾਂ ਨੇ ਜਿਵੇਂ ਸਾਡੇ ਐਨਵਾਇਰਮੈਂਟ ਪਾਰਕ ਸੀਗਾ ਜਾਂ ਬਾਰਾਂਦਰੀ ਗਾਰਡਨ ਹੈ, ਉੱਥੇ ਆ ਕੇ ਉੱਥੋਂ ਕੰਪੇਨ ਸ਼ੁਰੂ ਕਰਕੇ ਰਾਤ ਨੂੰ 10 ਵਜੇ ਤੱਕ ਮੀਟਿੰਗਾਂ ਜਿਹੜੀਆਂ ਹੈਗੀਆਂ ਲਗਾਤਾਰ, ਜਾਂ ਹੁਣ ਵੀ ਜਿਹੜਾ ਹੈਗਾ ਐਜ਼ ਮੁੱਖ ਮੰਤਰੀ ਵੀ he is among the people most of the time. So he is working very hard, your chief minister is working very hard, and we are all committed. My officers are working very hard. And last but not the least, ਜਦੋਂ ਆਪਾਂ we are in a developing country, ਆਪਾਂ ਕੋਈ ਅਮਰੀਕਾ ਦੇ ਵਸਿੰਦੇ ਨਹੀਂ ਆ, so you have to learn to work with the handicap. ਤੁਹਾਡੇ ਕੋਲੇ ਬਹੁਤ ਸਾਰੀਆਂ ਦਿੱਕਤਾਂ ਹੋਣਗੀਆਂ, ਤੁਹਾਨੂੰ ਟਰਾਂਸਪੋਰਟ ਦੀਆਂ ਔਰ ਤੁਹਾਡੇ ਘਰ ਦੀਆਂ ਮੁਸ਼ਕਲਾਂ ਹੋਣਗੀਆਂ ਤੇ ਬਹੁਤ ਸਾਰੀ ਹੋਏਗੀ, ਕਿਸੇ ਨੂੰ ਸੱਸ ਦੀ ਪ੍ਰੋਬਲਮ ਹੋਏਗੀ, ਕਿਸੇ ਦਾ ਬੱਚਾ ਛੋਟਾ ਹੋਏਗਾ, ਸਾਰਿਆਂ ਦੇ ਹੁੰਦੇ ਆ, ਕੋਈ ਪ੍ਰੈਗਨੈਂਟ ਵੀ ਹੋਏਗੀ, ਹੋਰ ਵੀ ਦਿੱਕਤਾਂ ਹੋਣਗੀਆਂ। But always remember, there is somebody else who is in a worse condition than you and they are waiting for you. ਉਹ ਸਿਰਫ ਤੁਹਾਡੇ ਤੇ ਡਿਪੈਂਡੈਂਟ ਆ। ਐਂਡ ਤੁਸੀਂ ਡਾਕਟਰਸ ਤਾਂ ਮਤਲਬ ਜਦੋਂ ਮੇਰੇ ਕੋਲ ਕੋਈ ਪੇਸ਼ੈਂਟ ਆ ਗਿਆ ਐਮਰਜੈਂਸੀ 'ਚ, it's my judgement, ਮੰਨ ਲਓ ਨਾ ਜੀ, it is a question of life and death for patients many a time. ਮੰਨ ਲਓ ਨਾ, ਉਹਨੂੰ ਬੜੀ ਵਾਰੀ ਹੁੰਦਾ ਕਿ ਜਿੱਥੇ ਮੇਰੇ ਫੈਸਲੇ ਨਾਲ ਜਾਂ ਉਹ ਬੰਦਾ ਜੀਏਗਾ ਜਾਂ ਮਰੇਗਾ। ਸੋ ਇੱਕ ਤਾਂ ਤੁਸੀਂ ਇੱਕ ਘੰਟਾ ਪੜ੍ਹਨਾ ਜ਼ਰੂਰ ਆ ਆਪਣੇ ਆਪ ਨੂੰ। You must read, always read. ਜਿਹੜਾ ਵੀ ਮੈਡੀਸਨ ਦੇ ਵਿੱਚ ਹੈਗਾ, ਉਹਨੇ ਇੱਕ ਘੰਟਾ ਪੜ੍ਹਨਾ ਜ਼ਰੂਰ ਆ ਔਰ ਇਹ ਸੋਚਣਾ ਹੈਗਾ ਕਿ ਮੈਂ ਜਿਹਦਾ ਵੀ ਇਲਾਜ ਕਰ ਰਿਹਾ, ਉਹ ਮੇਰੀ ਭੈਣ ਹੈ, ਮੇਰੀ ਮਾਂ ਆ, ਮੇਰਾ ਹੀ ਪਿਓ ਹੈ। ਸੋ ਮੈਂ ਇਹੀ ਸੋਚ ਕੇ ਆਪਰੇਸ਼ਨ ਕਰਦਾ ਸੀਗਾ। So compassion should be integral ਤੁਹਾਡਾ ਜਿਹੜਾ ਹੈਗਾ, ਤੁਹਾਨੂੰ ਪੇਸ਼ੈਂਟ ਨਾਲ ਹਮਦਰਦੀ ਹੋਣੀ ਚਾਹੀਦੀ ਆ। ਜੇ ਕੋਈ ਪੇਸ਼ੈਂਟ ਕਈ ਵਾਰੀ ਗੁੱਸੇ ਚ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ, we don't know ਕਿ ਉਹਨਾਂ ਦਾ ਸਾਈਕੋਲੋਜੀਕਲ ਸਟੇਟ ਕੀ ਹੈ, ਕਿਹੜੇ ਕੰਡੀਸ਼ਨ ਚੋਂ ਆ ਰਹੇ ਆ। ਕੋਈ ਲੇਡੀ ਡੋਮੈਸਟਿਕ ਵਾਇਲੈਂਸ ਦੀ ਹੋ ਸਕਦੀ ਆ ਵਿਕਟਮ, ਕੋਈ ਸੁਸਾਇਟੀ ਦੇ ਵਿੱਚ ਕੋਈ ਡਿਸਐਡਵਾਂਟੇਜ ਹੋ ਸਕਦਾ। So when they come to you, even if they use intemperate language, you should always be patient. If somebody is nice to you, you will be nice to him or her. But it's important, if somebody is not nice to you, even then you are nice to that person. That's what I expect from medical personnel. So ਤੁਸੀਂ ਹਮੇਸ਼ਾ ਲੋਕਾਂ ਨੂੰ ਵਿਦ ਲਵ ਐਂਡ ਅਫੈਕਸ਼ਨ, 50% ਬਿਮਾਰੀ ਤਾਂ ਉਹਦੇ ਨਾਲ ਠੀਕ ਹੋ ਜਾਂਦੀ ਹੈ ਜੇ ਤੁਸੀਂ ਬੰਦੇ ਨੂੰ ਹੱਸ ਕੇ ਪੁੱਛ ਲਓ ਵੀ ਦੱਸੋ ਵੀ ਜੀ ਕੀ ਤਕਲੀਫ ਹੈ, ਬੈਠੋ ਪਹਿਲਾਂ, ਆਰਾਮ ਨਾਲ ਗੱਲ ਕਰੋ, ਪਾਣੀ ਪੁੱਛ ਲਓ ਅਗਲੇ ਨੂੰ ਜੇ ਕੋਈ ਘਬਰਾਇਆ ਹੋਇਆ, ਕਾਮ them down. BP ਦੀ ਰੀਡਿੰਗ ਹੀ ਚੇਂਜ ਹੋ ਜਾਂਦੀ ਹੈ ਜੀ ਬੰਦੇ ਦੀ ਨਾ ਜੀ। ਕਈ ਵਾਰੀ ਬੰਦਾ ਤੁਹਾਨੂੰ, they will be grateful to you. ਸੋ ਸਾਡੇ ਮੁੱਖ ਮੰਤਰੀ ਸਾਹਿਬ ਵੀ ਇਹ ਸਾਰਾ ਕੁਝ ਕਰਦੇ ਆ। ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੇ ਪੰਜਾਬ ਦੇ ਬੱਚਿਆਂ ਨੂੰ ਇੱਥੇ ਹੀ ਰੱਖ ਕੇ ਪੜ੍ਹਾਈ ਵਾਸਤੇ ਔਰ ਉਹਨਾਂ ਦੇ ਰੁਜ਼ਗਾਰ ਵਾਸਤੇ, ਜੇ ਅਸੀਂ 872 ਮੁਹੱਲਾ ਕਲੀਨਿਕ ਖੋਲ੍ਹੇ ਆ ਤਾਂ ਉਹਦੇ ਵਿੱਚ ਘੱਟੋ ਘੱਟ ਵੀ ਜਿਹੜੇ ਹੈਗੇ 3, 3, 3,500 ਤੋਂ ਇਨਡਾਇਰੈਕਟਲੀ ਆਲਸੋ ਉਹਨਾਂ ਨੂੰ ਜੌਬਸ ਮਿਲੀਆਂ ਹੈਗੀਆਂ। So those are entry level jobs. ਉਹਨੂੰ ਨੌਕਰੀ ਨਾ ਸਮਝੋ ਉਹਨੂੰ, ਮੰਨ ਲਓ ਨਾ। ਉੱਥੇ ਐਜੀਟੇਸ਼ਨ ਨਾ ਸ਼ੁਰੂ ਕਰ ਦਿਓ, ਤੁਹਾਨੂੰ ਪੱਕੇ ਕਰੋ। ਹੁਣ ਅਸੀਂ ਕੱਢ ਰਹੇ ਹਾਂ ਨਾ ਪੱਕੇ, ਉਸ ਲਈ ਅਪਲਾਈ ਕਰੋ, ਉੱਥੇ ਆ ਜਾਓ। ਕਲੀਨਿਕਲ ਅਸਿਸਟੈਂਟ ਏਐਨਐਮ ਹੀ ਹੁੰਦੀਆਂ ਉੱਥੇ। ਤੁਹਾਡੇ ਚੋਂ ਹੈ ਕੋਈ ਜਿਹੜੇ ਮੁਹੱਲਾ ਕਲੀਨਿਕ 'ਚ ਕੰਮ ਕਰਦੇ ਸੀ ਪਹਿਲਾਂ? ਹੈਗੇ ਆ, lot of them. So they have moved down. This is the way ਕਿ ਪੱਕੀ ਨੌਕਰੀ ਕਿੱਦਾਂ ਲੈਣੀ ਹੈ। ਮੈਂ ਬਾਕੀ ਸਾਰਿਆਂ ਨੂੰ ਵੀ ਕਹਿਣਾ ਜੀ, ਇਹ ਜਿਹੜੇ ਸੜਕਾਂ ਦੇ ਉੱਤੇ ਧਰਨੇ ਦਿੰਦੇ ਆ, ਜਿਹੜੇ ਨਾਰੇ ਲਾਉਂਦੇ ਫਿਰਦੇ ਆ, ਉਹਨਾਂ ਨੂੰ ਮੈਂ ਕਹਿੰਦਾ ਕਿ ਤੁਸੀਂ ਮੇਨ ਸਟ੍ਰੀਮ 'ਚ ਆਓ, ਸਾਨੂੰ ਮਿਲੋ, ਸਾਡੇ ਨਾਲ ਗੱਲ ਕਰੋ। We are concerned, ਅਸੀਂ ਸਾਰਿਆਂ ਨੂੰ ਪੱਕੇ ਕਰਾਂਗੇ। ਐਂਡ I ਸ਼ੋਰ, ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਤੁਹਾਨੂੰ ਮੈਂ ਯਕੀਨ ਦਵਾਨਾ ਕਿ ਜਿੰਨੇ ਵੀ ਕੱਚੇ, ਇਹ ਕੱਚੇ ਵਾਲਾ ਲੇਬਲ ਹੀ ਲਾਹ ਦੇਣਾ ਜੀ ਅਸੀਂ ਸਾਰਾ ਪੰਜਾਬ ਦਾ, ਠੀਕ ਹੈ ਜੀ। ਔਰ ਇਹ ਪੰਜਾਬ ਸਾਡਾ ਹੈ, ਇਹ ਦੇਸ਼ ਸਾਡਾ ਹੈ, ਇਹ ਸਾਡੇ ਨਾਲੋਂ ਜ਼ਿਆਦਾ ਤੁਹਾਡਾ ਹੈ। ਮਤਲਬ ਜਿਹੜੇ ਮੇਰੀ ਉਮਰ ਦੇ ਬੰਦੇ ਆ ਨਾ ਜੀ, we have a limited time, you have lot of time at your command. So ਇਹ ਉਹਨਾਂ ਦਾ ਦੇਸ਼ ਹੈ, ਇਹ ਪੰਜਾਬ ਹੈ। ਤੁਸੀਂ ਕਿਹੋ ਜਿਹਾ ਪੰਜਾਬ ਚਾਹੁੰਦੇ ਹੋ, ਤੁਸੀਂ ਕਿਹੋ ਜਿਹਾ ਦੇਸ਼ ਚਾਹੁੰਦੇ ਹੋ, ਉਹ ਜਿਹੋ ਜਿਹਾ ਚਾਹੁੰਦੇ ਹੋ ਉਹੋ ਜਿਹਾ ਬਣਾਉਣ ਵਿੱਚ be a part of the team. ਸੋ ਇਹਨਾਂ ਸ਼ਬਦਾਂ ਨਾਲ ਮੇਰੀਆਂ ਗੁੱਡ ਵਿਸ਼ਿਜ਼ ਤੁਹਾਨੂੰ ਸਾਰਿਆਂ ਨੂੰ, ਤੁਹਾਨੂੰ, ਤੁਹਾਡੇ ਮਾਪੇ ਨੂੰ, ਤੁਹਾਡੇ ਟੀਚਰਸ ਨੂੰ, ਤੁਹਾਡੇ ਭੈਣਾਂ ਭਰਾਵਾਂ ਨੂੰ, ਤੁਹਾਡੀ ਫੈਮਿਲੀਜ਼ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਕਿ ਤੁਹਾਨੂੰ ਇਹ ਜਦੋਂ ਪੱਕੀ ਨੌਕਰੀ ਮਿਲਦੀ ਆ ਤਾਂ ਬਹੁਤ ਉਸ ਦਿਨ ਘਰ ਦੇ ਵਿੱਚ ਮਤਲਬ ਪਾਰਟੀਆਂ ਹੁੰਦੀਆਂ ਔਰ ਜਸ਼ਨ ਮਨਾਏ ਜਾਂਦੇ ਆ। Go and celebrate and ਲੋਕਾਂ ਦੀ ਸੇਵਾ ਕਰੋ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਮੰਤਰੀ ਜੀ, ਆਪ ਜੀ ਨੇ ਸਾਡਾ ਸਭ ਦਾ ਬਹੁਤ ਵਧੀਆ ਮਾਰਗਦਰਸ਼ਨ ਕੀਤਾ। ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਸਿਹਤ ਮੰਤਰੀ ਜੀ ਨੂੰ ਕਿ ਉਹ ਨਿਯੁਕਤੀ ਪੱਤਰ ਵੰਡਣ ਦੀ ਰਸਮ ਅਦਾ ਕਰਨ। ਸਭ ਤੋਂ ਪਹਿਲਾਂ Navdeep Pal Kaur, multipurpose health worker female. ਇਹਨਾਂ ਤੋਂ ਬਾਅਦ ਸੰਦੀਪ ਕੌਰ। ਸੰਦੀਪ ਕੌਰ ਤੋਂ ਬਾਅਦ ਆਰਾਧਨਾ। ਆਰਾਧਨਾ ਤੋਂ ਬਾਅਦ ਦਰਸ਼ਨਾ ਰਾਣੀ। ਇਹਨਾਂ ਤੋਂ ਬਾਅਦ ਵਿੰਦਰ ਕੌਰ। ਪੁਨੀਤ ਕੁਮਾਰ ਸ਼ਰਮਾ ਜੀ ਇਹਨਾਂ ਤੋਂ ਬਾਅਦ। ਇਹਨਾਂ ਤੋਂ ਬਾਅਦ ਸੰਦੀਪ ਸਿੰਘ। ਇਹਨਾਂ ਤੋਂ ਬਾਅਦ ਆਂਚਲ। ਇਹਨਾਂ ਤੋਂ ਬਾਅਦ ਜਸਵਿੰਦਰ ਕੌਰ। ਇਹਨਾਂ ਤੋਂ ਬਾਅਦ ਜਸਪ੍ਰੀਤ ਸਿੰਘ। ਇਹਨਾਂ ਤੋਂ ਬਾਅਦ ਪੂਨਮ ਜੋਸ਼ੀ। ਇਹਨਾਂ ਤੋਂ ਬਾਅਦ ਰੇਣੂਕਾ ਦੇਵੀ।
ਇਹਨਾਂ ਤੋਂ ਬਾਅਦ ਰਜਨੀ ਬਾਲਾ। ਇਹਨਾਂ ਤੋਂ ਬਾਅਦ ਰਜਨੀ ਬਾਲਾ। ਇਹਨਾਂ ਤੋਂ ਬਾਅਦ ਰਜਨੀਸ਼ ਕੌਰ। ਬਬੀਤਾ ਰਾਣੀ। ਰਜਨੀਸ਼ ਜੀ, ਆ ਰਜਨੀਸ਼ ਜੀ ਦਾ ਦਿਓ। ਕਰਮਜੀਤ ਕੌਰ, ਪੁੱਤਰੀ ਜਗਰੂਪ ਸਿੰਘ। ਇਹਨਾਂ ਤੋਂ ਬਾਅਦ ਸਵਿਤਾ। ਇਹਨਾਂ ਤੋਂ ਬਾਅਦ ਪੂਜਾ ਦੇਵੀ, ਪੁੱਤਰੀ ਤਿਲਕਰਾਜ। ਜਿਨ੍ਹਾਂ ਦੇ ਮੈਂ ਨਾਮ ਲਵਾਂਗਾ, ਉਹ ਕਿਰਪਾ ਕਰਕੇ ਸਟੇਜ ਦੇ ਨਜ਼ਦੀਕ ਆ ਜਾਣ। ਸਵਿਤਾ, ਪੂਜਾ ਦੇਵੀ, ਕਵਿਤਾ ਰਾਣੀ, ਇੰਦਰਪਾਲ ਕੌਰ, ਸਤਵੀਰ ਕੌਰ, ਕੁਸ਼ਲਪ੍ਰੀਤ ਕੌਰ, ਲਵਪ੍ਰੀਤ ਕੌਰ, ਮਨਦੀਪ ਕੌਰ, ਸ਼ਮਿੰਦਰਦੀਪ ਕੌਰ, ਰਿਤੂ ਬਾਲਾ, ਨਰਿੰਦਰ ਕੌਰ, ਇੰਦਰਪ੍ਰੀਤ ਕੌਰ, ਅਮਨਦੀਪ ਕੌਰ, ਜਸਪ੍ਰੀਤ ਕੌਰ, ਸੋਨੀਆ ਦੇਵੀ, ਚਰਨਜੀਤ ਕੌਰ, ਰਾਜਵੀਰ ਕੌਰ, ਸੁਖਵੀਰ ਕੌਰ,
ਕਾਫੀ ਲੜਕੀਆਂ ਐਮਐਸ
ਸਿਮਰਜੀਤ ਕੌਰ, ਇਨਰੀਤ ਰਾਣੀ, ਸਵਿਤਾ ਰਾਣੀ, ਜਸਪ੍ਰੀਤ ਕੌਰ।
ਆਓ।
ਬਸ ਠੀਕ ਹੈ। ਕੁਲਵੰਤ ਕੌਰ ਤੋਂ ਬਾਅਦ ਰਮਨਦੀਪ ਕੌਰ, ਇਹਨਾਂ ਤੋਂ ਬਾਅਦ ਅੰਜਨਾ ਸ਼ਰਮਾ, ਰਾਜਪ੍ਰੀਤ ਕੌਰ, ਇਹਨਾਂ ਤੋਂ ਬਾਅਦ ਗੁੱਡੀ ਕੌਰ ਅਤੇ ਲਖਵਿੰਦਰ ਕੌਰ।
ਨਹੀਂ, ਮੈਂ ਉਹ ਕੈਟਾਗਰੀ
ਨਹੀਂ, ਬਸ ਖਤਮ ਹੋ ਗਿਆ ਜੀ ਹੁਣ। ਬਸ ਹੋ ਗਿਆ, ਖਤਮ ਹੋ ਗਿਆ, ਆਪਾਂ ਨੂੰ ਦੇ ਦਾਂਗੇ।
ਰਾਣਾ ਜੀ ਹੋਣੇ, ਰਾਣਾ ਜੀ ਨਗਰ, ਰਾਣਾ ਜੀ।
ਮੈਂ ਉਹਨਾਂ ਨੂੰ ਗੱਲ ਕਰ ਲਈ, ਫੋਟੋ ਵੀ ਹੋਣੀ ਨਾ, ਫੋਟੋ ਬਹੁਤ ਵੱਡੀ ਹੋਣੀ।
ਫੋਟੋ ਹੁਣ ਕੱਲ੍ਹ ਹੋਣੀ, ਹੁਣ ਤਾਂ ਸਾਰੇ ਜਣੇ ਬੰਦੇ ਬਾਹਲੇ ਹੋ ਗਏ, ਪਹਿਲੇ ਦੱਸਣਾ ਉਹਨੇ।
ਕੋਈ ਨਹੀਂ, ਹੁਣ ਹੋ ਜਾਣਾ ਜੀ, ਜਿਹੜੇ ਆ ਬੈਠੇ ਇਹਨਾਂ ਦੀ ਕਰਵਾ ਦੇਣੀ, ਫੋਟੋ ਤਾਂ ਉਹੀ ਗੈਟ ਹੁੰਦੀ ਨਾ।
ਹੁਣ ਤਾਂ ਇਕੱਲੀ ਸਟਾਫ ਦੀ ਕਰਾ ਦਿੰਦੇ ਹਾਂ।
ਸਟਾਫ ਬਾਅਦ ਚ ਕਰਾ ਲਿਓ, ਪਹਿਲਾਂ ਇਹਨਾਂ ਦੀ ਆਪਣੇ ਜਿਹੜੇ ਮੋਹਰਲੀ ਲਾਈਨ 'ਚ ਬੈਠੇ ਨਾ 12 ਇਹਨਾਂ ਨੂੰ ਫੋਟੋ ਵਾਸਤੇ।
ਇਹਨਾਂ ਨੂੰ ਫੋਟੋ ਦੇ ਪਹਿਲਾਂ ਬੈਠ ਜਾਂਦੀ ਹੈ, ਇਹਨਾਂ ਨੂੰ ਬਾਅਦ ਚੋਂ ਖਤਮ ਹੋ ਗਏ ਨਾ ਸਾਰੇ।
ਹਾਂ, ਗਰੁੱਪ ਫੋਟੋ ਹੋ ਜਾਏ।
ਉਹ ਜਿਹੜੀ ਮਲੇਰਕੋਟਲੇ ਤੋਂ ਬੁਲਾਓ,
35 ਤੇ ਸੀ ਲਖਵਿੰਦਰ ਕੌਰ।
ਮਲੇਰਕੋਟਲੇ ਵਾਲਾ ਬੁਲਾਓ, ਜਿਹੜੇ ਇੱਧਰੋਂ ਬੋਲੇ 18 ਸਾਲ,
ਹਾਂ ਹਾਂ,
ਜਿਹੜੇ 18 ਸਾਲ ਵਾਲੀ ਆ ਜਾਓ ਲੜਕੀ ਜੀ,
ਤੁਸੀਂ ਆ ਜਾਓ, ਤੁਸੀਂ ਆ ਜਾਓ, ਤੁਸੀਂ ਆ ਜਾਓ।
18 ਸਾਲ ਵਾਲੀ ਆ ਜਾਓ, ਜਿਹੜੀ ਕਹਿੰਦੇ ਸੀ 18 ਸਾਲ ਹੋ ਗਏ ਜੀ।
ਕੱਚਾ ਪੱਕਾ।
ਕਿਹੜੀ ਕੈਟਾਗਰੀ ਹੈ? ਆ ਜਾਓ, ਆ ਜਾਓ, ਆ ਜਾਓ, ਮਲੇਰਕੋਟਲੇ ਵਾਲੇ ਵੀ ਆ ਜਾਓ। ਇਹ ਮੈਨੂੰ ਘੇਰ ਲੈਂਦੇ ਜੀ ਉੱਥੇ ਮੈਂ ਜਾਂਦਾ।
ਇੱਕ ਮਿੰਟ, ਲੜਕੀ ਆਈ ਹੈ, ਉਹਦੀ ਕੈਟਾਗਰੀ ਇੱਕ 35
ਕੋਈ ਨਹੀਂ, ਬਾਤ ਕਰ
ਦੱਸੋ ਕੁਛ ਥੱਲੇ ਖੜ। ਹਾਂ, ਤੁਸੀਂ ਆ ਜਾਓ, ਤੁਸੀਂ ਆਓ, ਤੁਸੀਂ ਆਓ ਜੀ, ਆਓ।
ਮੈਡਮ, ਕਿਹੜੀ ਕੈਟਾਗਰੀ?
General category 139 Sonia.
ਉਹ ਕੋਈ ਨਹੀਂ, ਆਓ ਜੀ, ਅੱਧੇ ਉੱਪਰ ਖੜਾ ਲਓ। ਇੱਕ ਵਾਰ ਗਰੁੱਪ ਫੋਟੋ ਲਈ ਸਾਰੇ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਨਿਯੁਕਤੀ ਪੱਤਰ ਮਿਲੇ ਹਨ ਮੰਤਰੀ ਜੀ ਤੋਂ, ਮੰਤਰੀ ਜੀ ਨਾਲ ਗਰੁੱਪ ਫੋਟੋ ਕਰਵਾ ਲੈਣ।
ਇੱਕ ਹੋਰ ਕੁੜੀ ਸੀ ਉੱਥੇ ਬੈਠੀ ਸੀ 15 ਸਾਲ ਵਾਲੀ, ਆ ਗਏ।
ਨਹੀਂ ਨਹੀਂ ਨਹੀਂ, ਇੱਥੇ ਹੀ ਆ ਜਾਓ ਜੀ, ਉੱਪਰ ਆਓ, ਆਓ ਜੀ, ਆਓ, ਆਓ ਜੀ, ਆਓ, ਆਓ ਅੱਗੇ ਆਓ ਜੀ।
ਅੱਧੇ ਨੀਚੇ ਚੱਲ ਜਾਓ, ਅੱਧੇ ਉੱਪਰ ਚੱਲ ਜਾਓ।
19 ਨੰਬਰ ਬੋਲੇ ਨੇ, 22।
ਬਾਅਦ ਚ ਹੋ ਜਾਊਗਾ ਪਹਿਲਾਂ।
ਹਾਂਜੀ, ਫੋਟੋ ਹੋ ਰਹੀ।
ਖੜ ਜਾਓ ਮੈਡਮ, ਨਾਲ ਖੜ ਜਾਓ।
ਸਰ, ਜਿਹੜਾ ਲਾਸਟ ਜਿਹੜੇ ਸਾਹਿਬ ਕੋਲੇ ਕੋਲ ਹੈ, ਉਹਨਾਂ ਦਾ ਨਾਮ ਬੋਲ ਦਿਓ, ਫਿਰ ਉਹਨਾਂ ਨੂੰ ਬੁਲਾਈਏ। ਮੈਡਮ ਜੀ, ਕਿਉਂ ਕਰ ਰਹੇ ਹੋ? ਉਹ ਕੋਈ ਤੁਸੀਂ ਉਹ ਲੈ ਲੈਣਾ, ਐਵੇਂ ਐਨਾ ਨਾ ਕਰੋ।
ਤੁਸੀਂ ਖੜ ਜਾਣਾ।
ਜਿਹੜੇ ਤੁਸੀਂ ਲਾਸਟ ਕੇ ਜਿਹੜੇ ਸਾਹਿਬ ਦੇ ਕੋਲ ਸੀਗੇ, ਕਹਿੰਦੇ ਸੀ ਦੋ।
35 ਜਣੇ ਤੇ 35 ਤੇ 10, 45 ਜਣੇ ਬਣਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਰਡਰ ਤੋਂ ਜਿਹੜੇ।
ਬਹੁਤ ਬਹੁਤ ਧੰਨਵਾਦ। ਬਾਕੀ ਸਾਰਿਆਂ ਨੂੰ ਵੀ ਨਿਯੁਕਤੀ ਪੱਤਰ ਦਿੱਤੇ ਜਾਣਗੇ। ਹੁਣ ਮੈਂ ਬੇਨਤੀ ਕਰਾਂਗਾ Health Services Director Health Services Doctor Hatinder Kaler ji ਨੂੰ ਕਿ ਉਹ ਅੱਜ ਦੇ